ਪਰਮਜੀਤ ਸਿੰਘ ਜੀ, ਤੁਹਾਡਾ ਕਹਿਣਾ ਹੈ ਕਿ ਤੁਹਾਡੇ ਕੋਲ ਕੋਈ ਲੇਡੀਜ਼ ਪਰਸ ਜਿਹੜਾ ਕਿਸੇ ਗਾਹਕ ਦਾ ਰਹਿ ਗਿਆ, ਤੇ ਕੀ ਹੈ ਜੀ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ, ਘੁੰਮਣ ਕਰਿਆਨਾ ਸਟੋਰ, ਡੇਰਾ ਰੋਡ, ਫਿਤਹਗੜ ਚੂੜੀਆਂ। ਆਪ ਸਭ ਦੇ ਸੰਗਤਾਂ ਚਰਨਾਂ 'ਚ ਬੇਨਤੀ ਹੈ ਕਿ ਅੱਜ ਤੋਂ ਹਫ਼ਤਾ ਪਹਿਲਾਂ ਦੁਕਾਨ ਤੇ ਕਾਫੀ ਰਸ਼ ਸੀਗਾ। ਕੋਈ ਲੇਡੀਜ਼ ਇਦਾਂ ਸੌਦਾ ਲੈਣ ਆਏ, ਸਾਨੂੰ ਨਹੀਂ ਪਤਾ ਕਿ ਇਹ ਪਰਸ ਕੌਣ ਇੱਥੇ ਛੱਡ ਗਿਆ। ਸ਼ਾਮਾਂ ਨੂੰ ਅਸੀਂ ਦੁਕਾਨ ਵਧਾਉਣ ਲੱਗੇ ਤੇ ਪਰਸ ਇੱਥੇ ਦੁਕਾਨ ਤੇ ਪਿਆ ਸੀਗਾ। ਸੋ ਹਫ਼ਤਾ ਇੱਕ ਪਹਿਲਾਂ ਦੀ ਗੱਲ ਆ। ਸੋ ਅਸੀਂ ਉਡੀਕ ਕੇ 2-4 ਦਿਨ ਤੇ ਕੋਈ ਨਹੀਂ ਆਇਆ। ਮੁੜ ਕੇ ਅਸੀਂ ਆਪਣੀ ਇੱਕ ਛੋਟੀ ਜਿਹੀ ਵੀਡੀਓ ਪਾਈ। ਉਸ ਵੀਡੀਓ ਨੂੰ ਸੁਣ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਬਾੜ ਸਾਹਿਬ, ਜੋ ਸਾਡੇ ਇਸੇ ਨਗਰ ਦੇ ਹਨ, ਪੱਤਰਕਾਰ, ਉਹਨਾਂ ਨੂੰ ਇਸ ਗੱਲ ਦੀ ਸੂਚਨਾ ਮਿਲੀ ਤੇ ਉਹ ਅੱਜ ਸਾਡੀ ਦੁਕਾਨ ਤੇ ਪਹੁੰਚੇ ਹਨ। ਸੋ ਮੈਂ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਆਪਣੀ ਇਹ ਪਰਸ, ਲੇਡੀ ਪਰਸ ਛੱਡ ਗਏ ਹਨ, ਉਹ ਆਪਣੀ ਕੋਈ ਨਿਸ਼ਾਨੀ ਦੱਸ ਕੇ ਤੇ ਇਹ ਪਰਸ ਸਾਡੇ ਕੋਲ ਘੁੰਮਣ ਕਰਿਆਨਾ ਸਟੋਰ ਡੇਰਾ ਰੋਡ ਤੋਂ ਲਿਜਾ ਸਕਦਾ ਹੈ।
ਹਾਂਜੀ, ਭਾਈ ਪਰਮਜੀਤ ਸਿੰਘ ਜੀ, ਅਗਰ ਤੁਹਾਡੇ ਕੋਲ ਹਫ਼ਤੇ, 10 ਦਿਨ, 20 ਦਿਨ ਤੱਕ ਕੋਈ, ਕਿੰਨੇ ਕੁ ਦਿਨ ਵੇਟ ਕਰੋਗੇ? ਜੇ ਨਹੀਂ ਆਉਂਦਾ ਤੇ ਫਿਰ ਇਸ ਪੈਸਿਆਂ ਦਾ ਕੀ ਕਰੋਗੇ?
ਅਸੀਂ ਘੱਟ ਤੋਂ ਘੱਟ ਵੀ ਇੱਕ ਮਹੀਨਾ ਉਡੀਕ ਕਰਾਂਗੇ ਹੋਰ। ਅਗਰ ਜੇ ਕੋਈ ਨਾ ਇਹਦਾ ਵਾਲੀ ਵਾਰਸ ਆਇਆ ਤੇ ਇਹ ਅਸੀਂ ਪੈਸੇ ਜਿਹੜੇ ਆ ਉਹ ਮੋਹਤਬਰ ਬੰਦਿਆਂ ਦੀ ਹਜ਼ੂਰੀ ਦੇ ਵਿੱਚ ਇਹ ਆ ਗਿਣਤੀ ਕਰਕੇ ਤੇ ਇਹ ਲੋੜਵੰਦ ਨੂੰ ਜਿਹੜੇ ਆ ਪੈਸੇ ਮੁਹੱਈਆ ਕਰ ਦੇਵਾਂਗੇ।
ਤੇ ਆਪਣਾ ਐਡਰੈਸ ਬੋਲ ਦਿਓ।
ਡੇਰਾ ਰੋਡ ਹਵੇਲੀਆਂ, ਘੁੰਮਣ ਕਰਿਆਨਾ ਸਟੋਰ, ਫਿਤਹਗੜ ਚੂੜੀਆਂ। Phone number 8360450910।